ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲੈ ਵੀ ਸਾਹਿਬ ਸਿੰਘ, ਹੁਣ ਤੈਨੂੰ ਕਦੇ ਬੰਨ੍ਹਣਾ ਨਾ ਪਵੇ। ਹੈਂ ਸਾਹਿਬ, ਠੀਕ ਆ?
ਵਾਰੇ ਜਾਵਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿੰਨਾਂ ਦੀਆਂ ਮੰਨੇ।
ਦੇਖੋ ਜੀ, ਇਹ ਕਲਾ ਮਹਾਰਾਜ ਨੇ ਇਹਨਾਂ ਨੂੰ ਹੀ ਬਖਸ਼ੀ ਆ। ਮਰਦਾਨੇ ਕੇ ਐਵੇਂ ਨਹੀਂ ਕਹਿੰਦੇ, ਬਾਬੇ ਮਰਦਾਨੇ ਦੇ ਵਾਰਸ ਨੇ। ਜੰਮਦਿਆਂ ਨੂੰ ਸੁਰ ਲੱਗ ਜਾਂਦਾ, ਮਰਨ ਤੱਕਰ ਲਾਈ ਜਾਂਦੇ ਆ।
ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਮਰਦਾਨੇ ਕੇ ਮਰਾਸੀ ਨਾਲ ਬਾਬਾ ਮਰਦਾਨਾ ਜੀ ਆਏ ਆ ਉਹਨਾਂ ਦੇ ਅਸੀਂ ਪੈਰਾਂ ਦਾ ਜੁੱਤੀ ਜੋੜਾ ਵੀ ਨਹੀਂ ਆ, ਉਹਦਾ ਨਾਂ ਲੈ ਕੇ ਤੁਰੇ ਫਿਰਦੇ, ਬਾਬਾ ਮਰਦਾਨਾ ਜੀ ਦਾ, ਬਾਬਾ ਨਾਨਕ ਜੀ ਦਾ, ਤੇ ਉਹਨਾਂ ਦੇ ਆਸਰੇ ਨਾਲ ਤੁਰੇ ਫਿਰਦੇ ਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਘੋਰ ਕਲਯੁਗ, ਚਾਰੇ ਪਾਸੇ ਘੋਰ ਕਲਯੁਗ। ਅੱਜ ਭੰਡਾਂ ਦੇ ਸੰਗਲ ਲੱਗ ਗਏ ਬਾਈ। ਅੱਜ ਤੋਂ ਕੁਝ ਦਿਨ ਪਹਿਲਾਂ ਵੀ ਇੱਕ ਵੀਰ, ਮਰਾਸੀ ਵੀਰ ਸਾਡੇ ਕੋਲੇ ਆਇਆ ਸੀ, ਉਹਦੇ ਵੀ ਬਾਈ ਦੇ ਆਪਣੇ ਬੇਟੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ, ਪਰ ਗੁਰੂ ਦੀ ਕਿਰਪਾ ਨਾਲ ਉਹ ਇੱਥੋਂ ਬਿਲਕੁਲ ਠੀਕ ਹੋ ਕੇ ਗਿਆ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਉਹ ਬਿਲਕੁਲ ਠੀਕ ਆ ਬਾਈ। ਅੱਜ ਇੱਕ ਦੁਖੀ ਮਾਂ ਜਿਹਦੀਆਂ ਰੋ ਰੋ ਕੇ ਅੱਖਾਂ ਰਹੀਆਂ ਪਈਆਂ, ਮਾੜਾ ਮਾੜਾ ਦਿਖਦਾ, ਦਿਖਣੋਂ ਵੀ ਹਟ ਚੱਲਿਆ। ਦੋ ਪੁੱਤ ਚਾਰ ਧੀਆਂ ਪਾਲ ਲਈਆਂ ਨੇ, ਛੇ ਬੱਚੇ, ਚਾਰ ਧੀਆਂ ਵੀ ਵਿਆਹਤੀਆਂ, ਦੋਨੇ ਪੁੱਤ ਵੀ ਵਿਆਹ ਲਏ ਸੀ, ਇਹਦਾ ਵੀ ਵਿਆਹ ਹੋਇਆ ਹੋਇਆ ਸੀ। ਬਸ ਜ਼ਿੰਦਗੀ 'ਚ ਕੁਝ ਹਾਲਾਤ ਇਦਾਂ ਦੇ ਬਣੇ। ਇੱਕ ਸਾਡੇ ਸਮਾਜ ਦੀ ਬੜੀ ਇਹ ਦੁਖਦਾਈ, ਇੱਕ ਬੜੀ ਨਸੂਰ ਬਣੀ ਪਈ ਆ ਭੰਗ। ਗਲੀਆਂ ਮੁਹੱਲਿਆਂ 'ਚ ਭੰਗ ਪੀ ਜਾਂਦੇ ਆ ਮੁੰਡੇ ਨੌਜਵਾਨ, ਭਰ ਕੇ ਸਿਗਰਟਾਂ ਭੰਗ ਵਾਲੀਆਂ ਪੀ ਜਾਂਦੇ ਆ। ਦਿਮਾਗ ਖੁਸ਼ਕ ਕਰ ਦਿੰਦੀ ਆ ਭੰਗ, ਮੈਂਟਲੀ ਸੋਝੀ ਹੀ ਖਤਮ ਕਰ ਦਿੰਦੀ ਆ ਭੰਗ। ਉਸ ਤੋਂ ਬਾਅਦ ਇਹਦੀ ਘਰ ਵਾਲੀ ਵੀ ਇਹਨੂੰ ਛੱਡ ਕੇ ਚਲੀ ਗਈ। ਉਦੋਂ ਬਾਅਦ ਇਹ ਹੋਰ ਜ਼ਿਆਦਾ ਅਪਸੈਟ ਹੋ ਗਿਆ। 8-10 ਸਾਲ ਹੋ ਗਏ ਇਹਨੂੰ ਕਮਲਿਆਂ ਵਾਂਗ ਘੁੰਮਦਾ। ਕੋਈ ਨਹਾਉਣ ਧੋਣ ਦੀ, ਖਾਣ ਪੀਣ ਦੀ, ਪਹਿਨਣ ਦੀ ਕੋਈ ਸੋਝੀ ਨਹੀਂ। ਜਿਹੜਾ 500 ਬੰਦੇ ਦੇ ਇਕੱਠ ਨੂੰ ਢਿੱਡੀਂ ਪੀੜਾਂ ਪੈਣ ਲਾ ਆਂਦਾ ਸੀ, ਨਕਲਾਂ ਲਾ ਲਾ ਕੇ। ਭੰਡਾਂ ਦਾ ਤਾਂ ਕੰਮ ਹੀ ਬਾਈ ਦੱਸਦਾ, ਜਿਵੇਂ ਬਾਈ ਹੁਣੀ ਇਹਨਾਂ ਦੇ ਸ਼ਰੀਕੇ ਕਬੀਲੇ ਦੇ ਹੀ ਆ, ਇਹ ਵੀ ਭੰਡ ਨੇ ਬਾਈ। ਚਲੋ ਧੰਨਵਾਦ ਆ, ਨਾਲ ਆਏ ਨੇ ਲੈ ਕੇ ਗਰੀਬਣੀ ਮਾਂ ਦੀ ਬਾਂਹ ਫੜੀ ਆ। ਵੀਰ ਕਹਿੰਦਾ ਸਾਡਾ ਤਾਂ ਕੰਮ ਹੀ ਭੰਡਾਂ ਦਾ ਇਹ ਆ, ਲੋਕਾਂ ਨੂੰ ਹਸਾਉਣਾ, ਮਰੀਜ਼ਾਂ ਨੂੰ ਵੀ ਹਸਾਉਣਾ। ਪਰ ਅੱਜ ਸੰਗਲ ਲਾ ਕੇ ਲੈ ਕੇ ਆਏ ਨੇ ਸਾਹਿਬ ਸਿੰਘ ਨੂੰ। ਇਹ ਸਾਹਿਬ ਆ ਮਾਂ ਦਾ। ਤੇ ਸਾਹਿਬ ਨੂੰ ਅਸੀਂ ਕਿਹਾ ਲੈ ਤੈਨੂੰ ਪੈਸੇ ਦਿੰਨੇ ਆ ਵੀ ਗਾ ਕੇ ਸੁਣਾ, ਗਾਉਣ ਪਾਣੀ ਸੁਣਾ। ਅੱਜ ਗਾ ਵੀ ਨਹੀਂ ਹੁੰਦਾ। ਸਾਹਿਬ ਸਿੰਘ ਲੈ ਖੋਲੀਏ ਤੇਰਾ ਸੰਗਲ ਯਾਰ, ਐਵੇਂ ਹੀ ਹੈ ਸੰਗਲ ਲਾਤਾ ਮੇਰੇ ਵੀਰ ਦਾ ਹੀ ਯਾਰ। ਲਿਆ ਬੇਬੇ ਚਾਬੀ ਦੇ। ਜਿਹੜੇ ਗੀਸੇ ਦੇ ਵਿੱਚ ਸੰਦੂਕ ਦੀ ਚਾਬੀ ਹੁੰਦੀ ਸੀ, ਉਸ ਗੀਸੇ 'ਚ ਮਾਂ ਵਿਚਾਰੀ ਪੁੱਤ ਨੂੰ ਬੰਨ੍ਹ ਕੇ ਗਿੱਟੇ ਨੂੰ ਜਿੰਦਾ ਲਾ ਕੇ ਉਹਦੀ ਚਾਬੀ ਪਾਈ ਫਿਰਦੀ ਆ ਵਿਚਾਰੀ, ਕਿਉਂਕਿ 10 ਮਹੀਨਿਆਂ ਬਾਅਦ ਲੱਭਿਆ ਪਹਿਲਾਂ ਹੀ ਮਾਂ ਕਹਿੰਦੀ।
ਨਵੇਂ ਸਾਲ ਤੇ ਜੀ ਲੱਭਾ।
ਬੋਲੇ ਸੋ ਨਿਹਾਲ। ਲੈ ਵੀ ਸਾਹਿਬ ਸਿੰਘ, ਹੁਣ ਤੈਨੂੰ ਕਦੇ ਬੰਨਣਾ ਨਾ ਪਵੇ। ਐ ਸਾਹਿਬ ਠੀਕ ਆ, ਸੁਣਾ ਫਿਰ ਹੁਣ ਚੱਲ, ਹੁਣ ਤਾਂ ਸੰਗਲ ਖੁੱਲ ਗਿਆ, ਸੁਣਾ ਦੇ ਹੁਣ। ਆਵੀਂ ਬਾਬਾ ਨਾਨਕਾ ਜਾਵੀਂ ਬਾਬਾ ਨਾਨਕਾ, ਸੁਣਾ ਦੇ ਚੱਲ।
ਆਵੀਂ ਬਾਬਾ ਨਾਨਕਾ ਤੂੰ ਜਾਵੀਂ ਬਾਬਾ ਨਾਨਕਾ।
ਉੱਚਾ ਖਿੱਚ ਕੇ, ਖਿੱਚ ਕੇ ਲਾ ਇੱਕ, ਜਿਵੇਂ ਲਾਉਣੇ ਹੁੰਦੇ ਆ ਉਵੇਂ ਲਾ। ਉਹਦੇ ਬਾਈ ਲਵਾਊ ਤੇਰੇ ਨਾਲ, ਬਾਈ ਆਈ ਮਾੜਾ ਲਵਾਈ ਇਹਦੇ ਨਾਲ ਜ਼ੋਰ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਆ ਦੇ।
ਉਹ ਜੱਟ ਤੰਨਾ ਜਦੋਂ ਦਿਲੋਂ ਪੁਕਾਰੇ, ਜੱਟ
ਤਨਾ ਜਦੋਂ ਦਿਲੋਂ ਪੁਕਾਰੇ, ਆਪਣੇ ਨੇ ਉਹ ਡੰਗਰ ਚਾਰੇ, ਤੇ ਤੰਨੇ ਨੇ ਉਹ ਡੰਗਰ ਚਾਰੇ,
ਆਪੇ ਨਾਲੇ ਮੋੜੇ ਬੰਨੇ, ਉਹ ਬਾਣੀ ਨੂੰ ਮੰਨੇ,
ਮੈਂ ਵਾਰੇ ਜਾਵਾਂ
ਸਾਹਿਬ ਜਿਨ੍ਹਾਂ ਦੀਆਂ ਮੰਨੇ,
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ।
ਉਹ ਕੌਣ ਮਾਰੇ ਜਿਹਨੂੰ ਆਪ ਬਚਾਵੇ, ਕੌਣ ਮਾਰੇ ਜਿਹਨੂੰ ਆਪ ਬਚਾਵੇ,
ਰੂਪ ਕੀੜੀ ਦਾ
ਤਰ ਕੇ ਆਵੇ, ਰੂਪ ਕੀੜੀ ਦਾ ਤਰ ਕੇ ਆਵੇ।
ਮਾਨ ਪਾਪੀ ਦਾ ਭੰਨੇ,
ਮੈਂ ਵਾਲ ਪਾਪੀ ਦਾ ਭੰਨੇ, ਮੈਂ ਵਾਰੇ ਜਾਵਾਂ
ਸਾਹਿਬ ਜਿਨ੍ਹਾਂ
ਦੀਆਂ ਮੰਨੇ ਮੈਂ ਵਾਰੇ ਜਾਵਾਂ, ਸਾਹਿਬ ਜਿੰਨਾਂ ਦੀਆਂ ਮੰਨੇ।
ਦੇਖੋ ਜੀ, ਇਹ ਕਲਾ ਮਹਾਰਾਜ ਨੇ ਇਹਨਾਂ ਨੂੰ ਹੀ ਬਖਸ਼ੀ ਆ। ਮਰਦਾਨੇ ਕੇ ਐਵੇਂ ਨਹੀਂ ਕਹਿੰਦੇ, ਬਾਬੇ ਮਰਦਾਨੇ ਦੇ ਵਾਰਸ ਨੇ। ਜੰਮਦਿਆਂ ਨੂੰ ਹੀ ਸੁਰ ਲੱਗ ਜਾਂਦਾ, ਮਰਨ ਤੱਕਰ ਲਾਈ ਜਾਂਦੇ ਆ।
ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਮਰਦਾਨੇ ਕੇ ਮਰਾਸੀ ਨਾਲ ਬਾਬਾ ਮਰਦਾਨਾ ਜੀ ਆਏ ਆ।
ਜੀ।
ਉਹਨਾਂ ਦੇ ਅਸੀਂ ਪੈਰਾਂ ਦਾ ਜੁੱਤੀ ਜੋੜਾ ਵੀ ਨਹੀਂ ਆ, ਉਹਦਾ ਨਾਂ ਲੈ ਕੇ ਤੁਰੇ ਫਿਰਦੇ, ਬਾਬਾ ਮਰਦਾਨਾ ਜੀ ਦਾ, ਬਾਬਾ ਨਾਨਕ ਜੀ ਦਾ, ਤੇ ਉਹਨਾਂ ਦੇ ਆਸਰੇ ਨਾਲ ਤੁਰੇ ਫਿਰਦੇ ਆ। ਤੇ ਤੁਹਾਡੀਆਂ ਦੁਆਵਾਂ ਨਾਲ ਇਹ ਵੀ ਹੁਣ ਇਹਦੇ ਤੇ ਕਿਰਪਾ ਹੋਵੇ ਤੇ ਫਿਰ
ਹੋਊਗੀ, ਹੋਊਗੀ, ਮਹਾਰਾਜ ਕਰਨਗੇ ਕਿਰਪਾ।
ਇਸ ਮਾਂ ਨੂੰ ਬਹੁਤ ਤੰਗ ਕੀਤਾ ਲਾਗੇ ਅਸੀਂ ਆਂਢੀ ਗੁਆਂਢੀ, ਜਦੋਂ ਅਸੀਂ ਲਾਗੇ ਸੁਣਦੇ ਨਾ ਤੇ ਬਹੁਤ ਮਨ ਦੁਖੀ ਹੁੰਦਾ। ਤੇ ਤੁਹਾਡੀ ਮਹਾਰਾਜ ਬਹੁਤ ਫੋਟੋਆਂ ਵੇਖੀ ਦੀਆਂ ਵਾ ਟੀਵੀ ਦੇ ਵਿੱਚ ਵੀ, ਮੋਬਾਈਲਾਂ ਦੇ ਵਿੱਚ ਤੁਹਾਡਾ ਨਾਮ ਬਹੁਤ ਸੁਣਿਆ।
ਉੱਚਾ ਸੁੱਚਾ ਕਰੇ ਜੀ।
ਅਸੀਂ ਫਿਰ ਮਹਾਰਾਜ ਆਖੇ ਵੀ ਉੱਥੇ ਜਾ ਕੇ ਤੇ ਇਸ ਬੱਚੇ ਨੂੰ ਖੜਨਾ। ਚਲੋ ਕਰਨ ਵਾਲਾ ਤੇ ਅਕਾਲ ਪੁਰਖ ਆ, ਤੇ ਫਿਰ ਵੀ ਮਹਾਰਾਜ ਤੁਹਾਡੇ 'ਚ ਵਸਦਾ ਤੇ ਤੁਸੀਂ ਕਰਨ ਡਏ ਜੋ। ਬੰਦੇ ਆਤਮਾ 'ਚ ਪ੍ਰਮਾਤਮਾ, ਬੰਦੇ 'ਚ ਰੱਬ ਆ।
ਬਸ, ਸਭ ਚ ਹੀ ਆ, ਹਰ ਚ ਆ ਬਾਈ।
ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ, ਤੇ ਕਾਰੋਬਾਰ ਇਹ ਦੁੱਖ ਦਲੱਦਰ ਦੂਰ ਕਰੇ ਸਾਰਿਆਂ ਦੇ।
ਬਸ ਬਸ, ਇਹੀ ਸਭ ਤੋਂ ਵੱਡੀ ਗੱਲ ਆ ਬਾਈ, ਇਹੀ ਵੱਡੀ ਗੱਲ ਆ। ਦੁਆਵਾਂ ਨੇ ਠੀਕ ਕਰਨਾ ਇਸ ਮਾਂ ਦੇ ਪੁੱਤ ਨੂੰ ਵੀ, ਦੁਆਵਾਂ ਨੇ ਠੀਕ ਕਰਨਾ। ਕਰਿਓ ਅਰਦਾਸ, ਇਸ ਮਾਂ ਦੇ ਪੁੱਤ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ। ਆਂਢ ਗੁਆਂਢ ਤੋਂ ਲੋਕਾਂ ਨੂੰ ਕਹਿ ਕਹਾ ਕੇ ਇੱਥੇ ਲੈ ਕੇ ਆਈ ਆ ਮਾਂ। ਇਹਦਾ ਪੁੱਤ ਕਮਾਉਣ ਜੋਗਾ, ਮਾਂ ਦੀ ਸੇਵਾ ਕਰਨ ਜੋਗਾ ਹੋ ਜਾਵੇ। ਅਰਦਾਸ ਕਰਿਓ ਸਾਰੇ।